ਕਈ ਨਹੀਂ, ਮੈਨੂੰ ਕਈ ਮਿਲੇ, ਕਹਿੰਦੇ ਭਾਈ ਸਾਹਿਬ ਜਦੋਂ ਤੁਸੀਂ ਨਾ ਮਾਤਾ ਜੀ ਦੇ ਭੋਗ ਤੇ ਰੋ ਪਏ ਸੀ ਤੇ ਸਾਥੋਂ ਰਿਹਾ ਨਹੀਂ ਗਿਆ ਸੀ ਕਿ ਭਾਈ ਸਾਹਿਬ ਨੂੰ ਮਿਲ ਕੇ ਆਈਏ। ਮਨਵੀਰ ਸਿੰਘ ਹੋਣੀ ਸ਼ਬਦ ਗਾ ਰਹੇ ਸੀ, ਕਵਿਤਾ, ਤੇ ਮੇਰੇ ਤੋਂ ਰਹਿ ਨਹੀਂ ਹੋਇਆ। ਮੇਰਾ ਸੁਭਾਅ ਹੈ, ਮੈਂ ਹੱਸਣਾ ਹੁੰਦਾ ਹੱਸ ਪੈਣਾ, ਜੇ ਮੈਂ ਰੋਣਾ ਤੇ ਰੋ ਪੈਣਾ, ਜੋ ਮੈਂ ਕਹਿਣਾ ਮੈਂ ਕਹਿ ਦੇਣਾ, ਮੈਂ ਫਿਲਟਰ ਨਹੀਂ ਲਾਉਂਦਾ ਕਦੇ, ਮੈਂ ਫਿਲਟਰ ਨਹੀਂ ਲਾਇਆ ਕਦੇ। ਮੈਂ ਹੱਸਣਾ ਮੈਂ ਨਾ ਹੱਸਾਂ, ਰੋਣਾ ਮੈਂ ਰੋ ਲੈਣਾ, ਮੈਂ ਪਰਦਾ ਨਹੀਂ ਪਾਉਂਦਾ। ਤੇ ਮੈਨੂੰ ਉਹ ਕਹਿੰਦਾ ਜੀ ਜਦੋਂ ਤੁਸੀਂ ਰੋ ਰਹੇ ਸੀ ਨਾ, ਮੈਂ ਸਾਥੋਂ ਰਹਿ ਨਹੀਂ ਹੋਇਆ, ਅਸੀਂ ਆਖਿਆ ਭਾਈ ਸਾਹਿਬ ਨੂੰ ਮਿਲ ਕੇ ਆਈਏ, ਤੁਹਾਡਾ ਰੋਣਾ ਸਾਥੋਂ ਝੱਲਿਆ ਨਹੀਂ ਗਿਆ, ਅਸੀਂ ਭੱਜੇ ਆਏ। ਮੈਂ ਕਿਹਾ ਰੋਣਾ ਝੱਲਿਆ ਨਹੀਂ ਗਿਆ। ਜਦੋਂ ਮੈਂ ਹੱਸਦਾ ਉਦੋਂ, ਜਦੋਂ ਮੈਂ ਖੁਸ਼ ਹੁੰਨਾ ਉਦੋਂ, ਜਦੋਂ ਮੈਂ ਮਸਤ ਹੁੰਨਾ, ਮੈਂ ਅਮਰੀਕਾ ਜਾ ਰਿਹਾ, ਮੈਂ ਰੋਡਾਂ ਤੇ ਜਾ ਰਿਹਾ, ਮੈਂ ਦੁਨੀਆ 'ਚ ਘੁੰਮ ਰਿਹਾ, ਮੈਂ ਜਹਾਜ਼ਾਂ 'ਚ ਘੁੰਮ ਰਿਹਾ, ਉਦੋਂ ਝੱਲਿਆ ਜਾਂਦਾ ਹੈ। ਇੱਕ ਗੱਲ ਸੁਣਿਓ, ਸਤਕਾਰ ਰੋਣ ਨੂੰ ਦਿੰਦੇ ਹੋ ਕਿ ਹੱਸਣ ਨੂੰ? ਸੋਚਿਓ, ਆਪਣੇ ਮਨਾਂ 'ਚ ਸੋਚਿਓ। ਰੋਣ ਵੇਲੇ ਬੰਦੇ ਦਾ ਸਤਕਾਰ ਕਰਦੇ ਹੋ, ਜਦੋਂ ਉਹ ਬੰਦਾ ਹੱਸਦਾ ਹੈ ਫਿਰ ਗੁੱਸਾ ਆਉਂਦਾ ਹੈ। ਜਿਹੜੀ ਚੀਜ਼ ਨੂੰ ਤੁਸੀਂ ਸਤਕਾਰ ਦਿਓਗੇ ਉਹ ਤੁਹਾਡੇ ਅੰਦਰ ਵਧੇਗੀ, ਇਹ ਨੋਟ ਕਰਿਓ। ਕਹਿੰਦੇ ਹੱਸਦਿਆਂ ਦੇ ਘਰ ਵਸਦੇ ਨੇ, ਤੂੰ ਹੱਸਦਿਆਂ ਨੂੰ ਵੇਖ ਕੇ ਹੱਸ। ਪਤਾ ਤੁਸੀਂ ਸਤਕਾਰ ਕਿੰਨਾ ਲੋਕਾਂ ਦਾ ਕਰਦੇ ਹੋ? ਜਿਹੜੇ ਗੰਭੀਰ ਰਹਿੰਦੇ ਨੇ, ਜਿਹੜੇ ਬੋਲਦੇ ਨਹੀਂ, ਜਿਹੜੇ ਹੱਸਦੇ ਖੇਡਦੇ ਨੇ, ਤੁਹਾਨੂੰ ਐਵੇਂ ਹੀ ਲੱਗਦੇ। ਤੁਹਾਡਾ ਸੋਚ ਬਣ ਗਈ ਹੈ, ਸਾਡਾ ਨਜ਼ਰੀਆ ਬਣ ਗਿਆ ਇਹ, ਸਾਡਾ ਉਹਨਾਂ ਬੰਦਿਆਂ ਨੂੰ ਵੇਖਣ ਦਾ ਨਜ਼ਰੀਆ ਹੈ ਵੀ ਗੰਭੀਰ ਬੰਦੇ, ਚੁੱਪ ਚੁੱਪ ਬੰਦੇ ਇਹ ਸਤਿਕਾਰਯੋਗ ਨੇ, ਹੱਸਣ ਖੇਡਣ ਵਾਲੇ ਇਹ ਭੈੜੇ ਲੱਗਦੇ ਨੇ। ਤੇ ਯਾਦ ਰੱਖ, ਤੂੰ ਅਟਰੈਕਟ ਵੀ ਉਹੀ ਚੀਜ਼ਾਂ ਕਰ ਰਿਹਾ ਫਿਰ। ਹਾਸਿਆਂ ਨਾਲ ਨਫ਼ਰਤਾਂ, ਰੋਣਾ ਪਸੰਦ। ਕੋਈ ਬੰਦਾ ਭਾਈ ਰਣਜੀਤ ਸਿੰਘ ਨੂੰ ਮਿਲ ਕੇ ਆਈਏ, ਰੋ ਰਹੇ ਸੀ, ਅਗਲਾ ਐ ਕਿਉਂ ਨਹੀਂ ਆਉਂਦਾ ਵੀ ਬੜਾ ਹੱਸ ਰਹੇ ਸੀ, ਭੱਜ ਕੇ ਮਿਲ ਕੇ ਆਈਏ, ਅਸੀਂ ਖੁਸ਼ੀ ਦੇ ਵਿੱਚ ਚੱਲੀਏ। ਸਾਡਾ ਸੁਭਾਅ ਬਣ ਗਿਆ, ਅਸੀਂ ਉਹ ਸਮਾਜ ਦਾ ਢਾਂਚਾ ਹੈ।
ਤਰਸ ਆਉਂਦਾ, ਸਿੰਪਥੀ। ਪਰ ਆਪਣੇ ਆਪ ਤੇ ਕੰਮ ਕਰੋ, ਹਾਸਿਆਂ ਨੂੰ ਪਿਆਰ ਕਰਨਾ ਸਿੱਖੋ। ਤੁਸੀਂ ਗਵਾਂਢੀ ਕੋਈ ਵੀ ਆ ਜਿਹੜਾ, ਜਦੋਂ ਕੋਈ ਗੱਡੀ ਲੈ ਕੇ ਆਵੇ, ਖੁਸ਼ ਹੋ ਰਿਹਾ ਹੋਵੇ, ਹੱਸਿਆ ਕਰੋ ਵੇਖ ਕੇ, ਵਾਹ ਬਈ ਵਾਹ, ਕਿਆ ਮੌਜਾਂ ਲੱਗੀਆਂ। ਮੁੰਡਾ ਬਾਹਰ ਗਿਆ, ਬੜਾ ਖੁਸ਼ ਹੋਵੇ, ਖੁਸ਼ ਹੋਇਆ ਕਰੋ, ਜਾਇਆ ਕਰੋ ਉਹਦੇ ਘਰ। ਤੇਰਾ ਮੁੰਡਾ ਬਾਹਰ ਗਿਆ, ਘਰ ਨਵਾਂ ਬਣਾਇਆ, ਮੈਨੂੰ ਖੁਸ਼ੀ ਬੜੀ ਹੈ। ਤੂੰ ਪਤਾ ਕਿੱਦਣ ਜਾਏਗਾ? ਜਿੱਦਣ ਉਹਦੇ ਘਰੇ ਲਾਸ਼ ਆਏਗੀ, ਫਿਰ ਬੈਠੇਗਾ ਜਾ ਕੇ। ਜਿੱਦਣ ਉਹਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਉਹਦੀ ਮੱਝ ਮਰ ਗਈ, ਉਹਦੇ ਜਾਏਗਾ। ਉਹ ਜਿੱਦੇ 10 ਕਿਲੋ 20 ਕਿਲੋ ਦੁੱਧ ਦਿੰਦੀ ਹੈ, ਉਦੋਂ ਜਾ ਨਾ ਨਾਲ, ਉਦੋਂ ਜਾ, ਖੁਸ਼ੀ ਮਨਾ, ਅੰਦਰੋਂ ਪਿਆਰ ਕਰਨਾ ਸਿੱਖ। ਇਸ ਕਰਕੇ ਰਿਸਪੈਕਟ ਜਿਸ ਚੀਜ਼ ਨੂੰ ਦਿਓਗੇ, ਤੁਹਾਡੇ ਅੰਦਰ ਉਹ ਚੀਜ਼ ਵਧੇਗੀ, ਆਏਗੀ। ਹਾਸਿਆਂ ਨੂੰ ਸਤਿਕਾਰ ਦੇਣਾ ਸਿੱਖੋ, ਹੱਸਣ ਵਾਲਿਆਂ ਨਾਲ ਨਫ਼ਰਤ ਨਾ ਕਰਿਆ ਕਰੋ। ਮੈਂ ਵੇਖਦਾ ਹੁੰਨਾ ਸਾਡੇ ਬੰਦੇ ਖਿਝੇ ਖਿਝੇ, ਯਾਰ ਆ ਭੰਗੜੇ ਪੈ ਰਹੇ, ਪੈਲਸਾਂ 'ਚ ਦੁਨੀਆ ਨੱਚ ਰਹੀ ਹੈ। ਉਹ ਨੱਚਦਿਆਂ ਨੂੰ ਨੱਚ ਲੈਣ ਦਿਓ, ਹੱਸਦਿਆਂ ਨੂੰ ਹੱਸ ਲੈਣ ਦਿਓ। ਤੂੰ ਆਪਣੇ ਆਪ 'ਚ ਮਸਤ ਰਹਿ। 10 ਮਿੰਟ ਨੱਚ ਲਏਗਾ, ਅੱਧਾ ਘੰਟਾ ਨੱਚ ਲਏਗਾ, ਪਤਾ ਨਹੀਂ ਕਿਹੜੀਆਂ ਟੈਨਸ਼ਨਾਂ ਦੇ ਮਾਰੇ ਨੇ, ਕਿਹੜੀਆਂ ਬਿਪਤਾਵਾਂ ਦੇ ਮਾਰੇ ਨੇ। ਸਾਲ 'ਚ ਇਹਦੇ ਲਈ ਇੱਕ ਵਿਆਹ ਆਇਆ, ਉਹ ਸਟੇਜ ਤੇ ਚੜ੍ਹ ਲਿਆ, ਭੁੜਕ ਲੈਣ ਦੇ ਮਾੜਾ ਜਿਹਾ, ਕੋਈ ਨਹੀਂ। ਅਸੀਂ ਵੇਖ ਵੇਖ ਇਰੀਟੇਟ ਹੋਈ ਜਾਂਦੇ, ਖਿਝ ਚੜ੍ਹੀ ਜਾਂਦੀ ਸਾਨੂੰ। ਇਦਾਂ ਨਾ ਕਰਿਆ ਕਰੋ, ਕਾਇਮ ਰਹਿਣਾ ਸਿੱਖੋ, ਚੜ੍ਹਦੀ ਕਲਾ 'ਚ ਰਹਿਣਾ ਸਿੱਖੋ, ਮਸਤ ਰਹੋ, ਖੁਸ਼ ਰਹੋ, ਹਮੇਸ਼ਾ ਕਾਇਮ ਰਹੋ। ਤੇ ਸਤਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਤੇ ਸਾਡੇ ਤੇ ਮਿਹਰ ਰੱਖਣ। ਇਸੇ ਤਰ੍ਹਾਂ ਰਲ ਮਿਲ ਕੇ ਸਾਰੇ ਹਾਜ਼ਰੀਆਂ ਭਰਦੇ ਰਹੀਏ।